ਵੀ ਤਿੰਨ ਪਲੇਅਰ ਕਹਿੰਦੇ ਉਮਰ ਵਾਲੇ ਖੇਡਦੇ ਤੇ ਬਾਕੀ ਪਲੇਅਰ ਤੇ ਬਜਨੀ ਵਾਲੇ ਖੇਡਦੇ ਮੇਰੇ ਵੀਰੋ।
ਬਹੁਤ ਸੋਹਣੀ ਟੀਮ ਆ, ਦੋਨੇ ਟੀਮਾਂ ਸੋਹਣੀਆਂ, ਪੂਰਾ ਜ਼ੋਰ ਲਾ ਰਹੇ ਆ। ਨੰਗਲ ਵਾਲੀ ਵੀ ਟੀਮ ਬਹੁਤ ਸੋਹਣੀ ਸੀ ਨਾ ਬਾਈ, ਉਹਨੇ ਵੀ ਬਹੁਤ ਸੋਹਣੇ ਵਧੀਆ ਕੀਤੇ ਗੋਲ ਮੁੰਡਿਆਂ ਨੇ।
ਹੂੰ। ਨਹੀਂ ਕੁੱਟ ਪਊ।
ਲੈ ਵੀ ਜਿਹੜਾ ਰੈਫਰੀ ਦਾ ਫੈਸਲਾ ਅੰਤਮ ਅਟਲ ਹੋਵੇਗਾ।
ਕੀ ਕਰਨੀ ਕੁਰਸੀ ਅੱਗੇ ਕਰਨੀ ਆ? ਕਰਨੀ ਆ? ਮੈਂ ਕੀ ਪੁੱਛਿਆ? ਪਰ ਲਾਈਨ 'ਚ ਰਹਿਣਾ ਸਾਰਿਆਂ ਨੇ, ਕਰ ਲਓ ਲਾਈਨ 'ਚ ਰਹਿਣਾ ਸਾਰਿਆਂ ਨੇ, ਲਾਈਨ 'ਚ। ਇੱਥੇ ਬਾ ਪਿੱਛੇ ਰਿਸ, ਪਿੱਛੇ ਪਿੱਛੇ ਲਾਈਨ 'ਚ ਲਾਈਨ 'ਚ ਲਾਈਨ ਲਾਈਨ 'ਚ ਬਹਿਣਾ।
ਪਿੱਛੇ ਨੂੰ, ਪਿੱਛੇ ਨੂੰ।
ਓਏ ਆਇਓ ਪੁੱਤ, ਲਾਈਨ 'ਚ ਆਜੋ, ਇੱਥੇ ਬਹਿ ਜਾਓ, ਲਾਈਨ 'ਚ ਰੱਖ ਲਓ, ਲਾਈਨ 'ਚ ਬਹਿਣਾ, ਲਾਈਨ 'ਚ, ਲਾਈਨ 'ਚ,
ਉਧਰ ਦੀ ਘੁੰਮ ਕੇ ਆਉਣਾ।
ਲਓ ਫੇਰ ਕੋਸ਼ਿਸ਼ ਮੇਰੇ ਵੀਰੋ ਗਹਿਲ ਦੀ ਟੀਮ ਕਰਦੀ ਹੈ ਰਹੀ।
ਲਾਈਨ 'ਚ ਬਹਿਣਾ, ਲਾਈਨ ਤੋਂ ਨਹੀਂ ਹਿੱਲਣਾ।
ਇਹ ਡੰਡਾ।
ਨਹੀਂ, ਹੁਣ ਲੈ ਕੇ ਢੰਗ ਆ ਪਤਾ ਨਹੀਂ ਨਵੀਂ ਨਹੀਂ ਪੁਰਾਣੀ। ਚੱਲ ਠੀਕ ਆ, ਦੇਖ ਲਓ ਅੱਜ ਕੀ ਬਣਦਾ।
ਮੈਂ ਕੀ ਕੀਤਾ?
ਉਧਰ ਕਾਲਾ ਬੱਸੀਆਂ ਬਹੁਤ ਵੱਡਾ ਜੀ ਧੰਨਵਾਦ, ਜਿਨ੍ਹਾਂ ਦਾ ਗਿਆਰਾਂ ਸੌ ਦਾ ਬਹੁਤ ਵੱਡਾ ਸਹਿਯੋਗ। ਬਲਕਾਰ ਸਿੰਘ ਬਾਬਾ ਇਕੱਤੀ ਸੌ, ਵਸਵਿੰਦਰ ਸਿੰਘ ਜੀ ਇੱਕੀ ਸੌ ਦੇ ਵੱਡੇ ਸਹਿਯੋਗ ਨੇ। ਦੀਪ ਧਾਲੀਵਾਲ ਇਕੱਤੀ ਸੌ, ਸਤਨਾਮ ਲੋਟਵੱਦੀ ਜਿਨ੍ਹਾਂ ਵੱਲੋਂ ਇਕਿਆਸੀ ਸੌ ਦੇ ਵੱਡੇ ਸਹਿਯੋਗ, ਜਿਹਨਾਂ ਵੱਲੋਂ ਦੂਜਾ ਇਨਾਮ ਸਪਾਂਸਰ ਕੀਤਾ ਗਿਆ ਅੱਜ ਦੇ ਖੇਡ ਮੇਲੇ ਲਈ। ਲਓ ਪਹਿਲੇ ਆਪ ਦੀ ਖੇਡ ਮੇਰੇ ਵੀਰੋ, ਮੈਚ ਐਨ ਬਰਾਬਰੀ ਦੇ ਨਾਲ।
ਹੋਰ ਯਾਰ ਸੋਹਣਾ ਸੀਗਾ ਟਰਾਈ ਹੈ, ਹਾਂ ਟਰਾਈ ਹੈ ਵੀ ਅਸੀਂ ਸਾਈਕਲ ਆ ਗਿਆ ਸਕੂਲ ਤੇਰਾ। ਉਹ ਹੈਲੋ, ਸਿੱਧੀ ਕਿੱਥੇ ਚੱਲੀ? ਰਾਤ ਬਹੁਤ ਕੁੱਟੀ ਇਹਨੇ, ਪਾਲੀ ਲੰਮੀ ਭਰਾਵਾ, ਇਹਨੇ ਸਿੱਟੀਆਂ ਤੇ ਚਾਰ ਪੰਜ ਟਕਾ ਟਕਾ ਕੇ ਲੱਫੜੇ।
ਆਹੋ, ਅੱਜ ਹੀ ਆ ਲੀਲ ਦੇ ਕਾਤਰੋਂ ਕਾਤਰੋਂ ਹੀ ਆ, ਲੀਲ ਦੇ ਕਾਤਰੋਂ।
ਪੱਕੋ ਆ ਰਹੇ ਨਾ ਕੱਲ੍ਹ ਸਾਰੇ ਉਹ ਬੋਰਡ ਲਾ ਕੇ
ਪੱਕੋ ਵਾਲੇ ਕਾਤਰੋਂ ਠੀਕ ਆ, ਦਲੀਲ ਦੇ ਠੀਕਰੀ ਵਾਲਾ।
ਅੱਜ ਨਾ ਆਪਾਂ ਸ਼ਾ
ਅੱਜ ਆ ਯਾਰ,
ਜਾਣਾ ਪੈਣਾ।
ਕੱਲ੍ਹ ਛੇ ਮੈਚ ਆ, ਅੱਜ ਹੀ ਆ।
ਹੈਲੋ, ਗਰਾਊਂਡ 'ਚ
ਲੀਲ ਦੇ ਠੀਕਰੀ ਆ।
ਮੈਂ ਤਾਂ ਤੇਰੇ ਨਾਲ ਆ, ਮੈਂ ਕਿਹੜਾ ਤੈਨੂੰ ਜਵਾਬ ਦਿੱਤਾ ਵੀ ਜ਼ਿੰਦਗੀ 'ਚ ਕਿਤੇ।
ਐਂਡ ਵਾਲਾ ਮੈਚ ਆ ਸੱਤਵਾਂ।
ਤੇ ਨੈਕਸਟ ਛੁੱਟੀ ਤੇ ਚੱਲੀਏ। ਨੈਕਸਟ ਛੁੱਟੀ ਤੇ ਚੱਲ ਵੜਦੇ ਹਾਂ। ਆ ਜਾਣੀ ਹੈ ਮੇਰੀ ਅਹ, ਸੋਮ ਬੁੱਧਵਾਰ ਨੂੰ ਆ ਜਾਣੀ ਹੈ। ਹਾਂ, ਬੁੱਧਵਾਰ ਨੂੰ ਚੱਲ ਪੈਣਾ। ਆ ਜੀ ਸ਼ਾਮ ਨੂੰ।
ਆ ਸਾਈਡ ਤੇ ਬਾਲ, ਸਾਈਡ ਤੇ।
ਆ ਲੈ, ਆ ਲੈ।
ਤੂੰ ਖੜਾ ਹੀ ਦੂਰ ਸੀ।
ਫਿਰ ਗਈ ਉਹ, ਇਹ ਵੀ ਚਾੜਤੀ।
ਆ ਵੀ ਚਾੜਤੀ। ਕਿੱਥੇ ਦੂਜੀ?
ਲੈ ਵੀ ਦਈਏ ਬਾਲ ਜੀ, ਜਿਹੜੀਆਂ ਬਾਲ ਜਿਹੜੀਆਂ ਬਾਲਾਂ ਡਿੱਗਦੀਆਂ ਬਾਹਰੋਂ ਲਿਆਇਆ ਕਰੋ ਬਾਲਾਂ ਜਲਦੀ ਨਾਲ।
ਆ ਵੀਰੇ, ਇਧਰ ਫੜਾ ਦੇ, ਇਧਰ ਫੜਾ ਦੇ।
ਆ ਗਈ, ਆ ਗਈ, ਆ ਗਈ, ਆ ਗਈ।
ਓਏ, ਇਧਰ ਫੜਾ, ਚੜਨੀ ਆ ਗਈ।
ਦੋਨੇ ਆ ਗਈਆਂ।
ਓਏ, ਆ ਬਾਲ ਛੱਡ ਦੇ ਵੀਰੇ।
ਉਹ ਫੜਾ ਦੇ ਦੂਜੀ ਵੀ ਉਹ ਤਾਂ ਸਾਹਮਣੇ।
ਪੁਰਾਣੀ ਕਿਹਨੇ ਸਿੱਟੀ ਆ? ਤੇਰੀ ਕੱਦੂ ਜੀ ਇਹਦੀ।
ਓਏ ਇਹਨੂੰ ਉੱਧਰ ਹੀ ਲੈ ਜਾ ਭੈਣ।
ਉਰੇ ਲੈ ਬਾ ਵੀਰੇ, ਆ ਬਾਲ ਆ ਨਾ, ਆਹ ਰੱਖ ਲਈ ਯਾਰ, ਥੱਲੇ ਰੱਖ ਲੈ। ਆ ਕਿਹੜਾ ਬੁਲਟ ਦੇ ਪਟਾਕੇ ਪਾਉਂਦਾ?
ਇਹ ਭੈਣ ਤੇ ਬੜੇ ਤੰਗ ਕਰਦੀ ਭਰਾਵਾ। ਰੂਪਾ ਬੱਤੀ ਪਰਸੋਂ ਸੀਗਾ ਕਿਤੇ ਫੈਰ ਚੱਲ ਗਏ।
ਉਹਨੇ ਲਾਈਵ ਚੱਲਦਾ ਭਾਈ ਯਾਰ।
ਬਚ ਗਈ।
ਆ ਮੈਂ ਤੋਂ ਬਾਅਦ ਹਿੰਦੂ ਕਲੱਬ ਪੱਖੋਵਾਲ ਤੇ ਕਾਤਰੋ, ਦੋਨੇ ਟੀਮਾਂ ਆਪਣਾ ਵੇਟ ਕਰਵਾਓ ਜਲਦੀ ਨਾਲ। ਹਿੰਦੂ ਕਲੱਬ ਪੱਖੋਵਾਲ ਤੇ ਕਾਤਰੋ।
ਤੇ ਫੈਰ ਚੱਲ ਗਏ, ਦੋ ਮਾਰੇ ਉਹਨੇ ਥਾੜ ਥਾੜ। ਮੇਰੇ ਨਾਲ ਦਾ ਕੰਮ ਗਿਆ। ਮਾਂ
ਉਹ ਪੱਠਿਆਂ ਵਾਲਾ ਦਾ ਮੁੰਡਾ। ਉਹ ਆ ਗਈ ਟੀਮ, ਇੱਕ ਟੀਮ ਆ ਗਈ।
ਲੈ ਵੀ ਕਾਤਰੋ ਦੀ ਟੀਮ ਕਹਿੰਦੇ ਪੁੱਜ ਗਈ ਆ। ਲੈ ਵੀ ਵੇਟ ਕਰਵਾ ਲਓ ਜਲਦੀ ਨਾਲ ਕਾਤਰੋ ਵਾਲੇ। ਲੈ ਵੀ ਖੇਡ ਕੇ ਆਈ ਹੈ ਕਹਿੰਦੇ ਟੀਮ ਬਿਲਾਸਪੁਰ ਦੇ ਖੇਡ ਮੇਲੇ ਤੇ। ਲੈ ਵੀ ਆਈਏ ਜਲਦੀ ਨਾਲ ਕਾਤਰੋ ਤੇ ਹਿੰਦੂ ਕਲੱਬ ਪੱਖੋਵਾਲ, ਆਪਣਾ ਵੇਟ ਕਰਵਾਉਣ ਜਲਦੀ ਨਾਲ ਦੋਨੇ ਟੀਮਾਂ।
ਨੌ।
ਲੈ ਵੀ ਇੱਧਰਲੇ ਪਾਸੇ ਆਇਓ ਕਾਤਰੋ ਦੀ ਟੀਮ, ਹਿੰਦੂ ਕਲੱਬ ਪੱਖੋਵਾਲ, ਉਹ ਟੀਮ ਨੂੰ ਵੀ ਬੇਨਤੀ ਆਪਣਾ ਵੇਟ ਕਰਵਾਉਣ ਜਲਦੀ ਨਾਲ।
ਗਿਆ ਨਹੀਂ ਤਾਂ ਖੜੇ ਖੜੇ।
ਤਾਂ ਮੈਚ ਬਰਾਬਰੀ ਨਾਲ ਮੇਰੇ ਵੀਰੋ, ਇੱਕ ਪਾਸੇ ਗਹਿਲ ਤੇ ਦੂਜੇ ਪਾਸੇ ਰਤੀਨਗੜ੍ਹ ਦੀ ਟੀਮ ਖੇਡਦੀ ਆ। ਵਈ ਵਾਹ, ਆਓ ਮੁੰਡੇ ਗਹਿਲ ਵਾਲੇ ਕਮਾਲ ਹੀ ਕਰ ਗਏ ਮੇਰੇ ਵੀਰੋ। ਗਹਿਲ ਦੀ ਟੀਮ ਗੋਲ ਕਰ ਗਈ ਪਹਿਲੇ ਆਪ ਦੀ ਖੇਡ ਤੇ ਇੱਕ ਗੋਲ ਦੇ ਨਾਲ ਗਹਿਲ ਦੀ ਟੀਮ ਅੱਗੇ ਵੱਲੋਂ ਵਧਦੀ ਆ ਰਹੀ।
ਵੱਡੇ ਨਾ ਵੱਡਾ ਕੇ ਦੁਕਾਨ ਤੇ।
ਬਈ ਵਾਹ, ਯੁਵਰਾਜ ਬੱਸੀਆਂ ਬਹੁਤ ਬੜਾ ਜੀ ਸਹਿਯੋਗ ਆਈ ਦੇ ਖੇਡ ਮੇਲੇ ਲਈ। ਕਾਤਰੋ ਤੇ ਹਿੰਦੂ ਕਲੱਬ ਪੱਖੋਵਾਲ ਆਪਣਾ ਵੇਟ ਕਰਵਾਉਣ ਵੀਰੇ ਜਲਦੀ ਨਾਲ ਦੋਨੇ ਟੀਮਾਂ।
ਚਾਚੂ ਦੰਦਾ ਦੇ ਰੋ।
ਡਲੀ ਬਹੁਤ ਸੋਹਣਾ ਮੌਸਮ ਯਾਰ, ਮੌਸਮ ਵੀ ਬਹੁਤ ਸੋਹਣਾ।
ਚਾਰ ਤਿੰਨ ਵੱਜ ਗਏ।
ਲੈ ਵੀ ਪਹਿਲੇ ਆਪਦੀ ਖੇਡ ਗਹਿਲ ਦੀ ਟੀਮ ਇੱਕ ਗੋਲ ਨਾਲ ਅੱਗੇ ਵੱਲੋਂ ਵੱਧਦੀ ਆ ਰਹੀ ਹੈ। ਸਾਡੀ ਬੇਨਤੀ ਨੈਕਸਟ ਮੈਚ ਲਈ ਟੀਮਾਂ ਆਪਣਾ ਵੇਟ ਕਰਵਾਉਣ ਜਲਦੀ ਨਾਲ। ਗੁਰਚਰਨ ਫੌਜੀ ਬਾਈ ਦਾ ਵੀ ਬਹੁਤ ਬੜਾ ਸਹਿਯੋਗ ਆ ਮੇਰੇ ਵੀਰੋ, ਮੈਚ ਕਰਵਾਉਂਦਾ ਕਹਿੰਦੇ ਮੇਰੇ ਵੀਰੋ ਗੁਰਚਰਨ ਫੌਜੀ। ਉਧਰ ਸੋਨੂ ਮੱਕੜ ਰਾਏਕੋਟ, ਰਾਜੂ ਚੀਮਾ, ਜਗਰੂਪ ਸਿੰਘ ਬਾਬਾ, ਕਰਨਵੀਰ ਸਿੰਘ ਤੇ ਨਾਲ ਸੰਦੀਪ ਕਬੱਡੀ ਖਿਡਾਰੀ ਯੁਵਰਾਜ ਮੇਰੇ ਵੀਰੋ, ਰਫਸਾਦ ਰਾਏਕੋਟ, ਹਰਮਨ ਕਮਾਲਪੁਰਾ, ਡਾਕਟਰ ਸਿਕੰਦਰ ਸਿੰਘ ਜਗਤਾਰ ਉੱਪਲ ਦੇ ਨਾਲ ਮੁਜਾਹਿਰ ਮੌਲਵੀ ਮੇਰੇ ਵੀਰੋ, ਬਹੁਤ ਬੜਾ ਜੀ ਧੰਨਵਾਦ ਦਾ, ਬਹੁਤ ਬੜਾ ਸਹਿਯੋਗ ਆ ਅੱਜ ਦੇ ਖੇਡ ਮੇਲੇ ਲਈ। ਲਓ ਟੀਮ ਕਹਿੰਦੇ ਗਹਿਲਾਂ ਦੇ ਗੋਲ ਕਰ ਗਈ ਪਹਿਲੇ ਹਾਫ ਦੇ ਵਿੱਚ, ਪਰ ਰਤੀਨਗੜ੍ਹ ਦੀ ਟੀਮ ਕੋਸ਼ਿਸ਼ ਕਰਦੀ ਆ ਰਹੀ ਹੈ ਮੈਚ ਨੂੰ ਬਰਾਬਰੀ ਤੇ ਕਰ ਲਈ। ਸਾਡੀ ਬੇਨਤੀ ਹਿੰਦੂ ਕਲੱਬ ਪੱਖੋਵਾਲ ਤੇ ਕਾਤਰੋ ਦੋਨੇ ਟੀਮਾਂ ਆਪਣਾ ਵੇਟ ਕਰਵਾਉਣ ਜਲਦੀ ਨਾਲ।
ਆਏ ਹਾਏ, ਠੀਕ ਆ।
ਸ਼ੁਕਰ ਆ ਜੇ ਉਧਰੋਂ ਚਲੀ ਜਾਂਦੀ ਤਾਂ। ਕੱਚੀ ਇਹੀ ਹੋ ਗਿਆ ਸੀ। ਚਾਚੂ ਦਾ।
ਤੈਨੂੰ ਕਿੰਨਾ ਕੁੱਟਿਆ ਨਾ ਮੈਂ।
ਹਨਾ ਰਾਤ ਨੂੰ ਪਊ ਤੇਰੇ ਸਟਿੱਕਾ।
ਛੱਡ ਦੇ, ਛੱਡ ਦੇ।
ਚਾਚੂ ਨਹੀਂ ਮਾਰੇਗਾ।
ਨਹੀਂ ਮਾਰਦਾ, ਨਹੀਂ ਮਾਰਦਾ। ਜਦੋਂ ਗਲਤ ਕਰੇਗਾ ਉਦੋਂ ਮਾਰੂੰਗਾ।
ਹੀ।
ਹਾਂ।
ਗਿਆ ਨਾ।
ਹੂੰ।
ਓਏ ਪੈਸੇ ਲੈ।
ਮੈਨੂੰ ਚਾਰ ਪੰਜ ਲੱਗਿਆ ਸੀ ਜਿਹੋ ਜਿਹੀ ਬੋਟ। ਹਾਂ, ਮੋੜ ਤੇ ਚਾਰੇ ਪਾਸੇ ਲੱਗੇ। ਨਾ ਤੇਰੇ ਜਿਗਰੇ ਤੋਂ ਅੱਗੇ ਸੋਹਣੀਏ, ਸਲੂਟ ਮਾਰਨੇ ਦੁਨੀਆ ਰੱਖੀ ਸੋਹਣੀਏ।
ਨਹੀਂ ਵੀ ਤਾਂ ਠੀਕ ਆ, ਰੈਫਰਿੰਗ ਵਧੀਆ ਕਰਦਾ ਬਾਈ ਹਨਾ, ਵਧੀਆ ਕੀਤੀ ਆ ਬਾਈ।
ਪਿਛਲੇ ਵਾਰੀ ਇਹਨੇ ਕੀਤੀ ਸੀ।
ਅੱਧੇ ਰੋਟੀ ਨਹੀਂ ਨਹੀਂ ਬਾਈ ਯਾਰ ਚੜਨੀ ਆਪਣਾ ਯਾਰ, ਬਹੁਤ ਸੋਹਣੀ ਕਰਦਾ ਯਾਰ ਰੈਫਰਿੰਗ ਵੀਰਾ। ਪਿਛਲੀ ਵਾਰੀ ਵੀ ਇਹਨੇ ਬਹੁਤ ਵਧੀਆ ਕੀਤੀ। ਆਏ ਆ ਨਾ, ਬੰਦਾ ਇੱਕ ਅੱਧਾ ਥੋੜਾ ਰੋਹਬ ਵਾਲਾ ਵੀ ਚਾਹੀਦਾ।